ਸਤਿ ਸ੍ਰੀ ਅਕਾਲ, ਮੈਂ ਹਾਂ Chanchal Manohar Singh, ਤੁਸੀਂ ਦੇਖ ਰਹੇ ਹੋ amritparsar। amritparsar ਦੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸਣ ਜਾ ਰਹੇ ਹਾਂ ਕਿ ਪੰਜਾਬ ਨਾਲ ਜੋ ਵਿਤਕਰੇ ਹੋ ਰਹੇ ਹਨ, ਉਹਨਾਂ ਵਿੱਚ ਇੱਕ ਬਹੁਤ ਵੱਡਾ ਵਿਤਕਰਾ ਹੀ ਹੈ। ਸਿਰਫ ਪੰਜਾਬ ਦਾ ਪਾਣੀ ਨਹੀਂ ਖੋਇਆ, ਪੰਜਾਬ ਦੀ ਰਾਜਧਾਨੀ ਨਹੀਂ ਖੋਈ, ਪੰਜਾਬ ਦੇ ਹੈੱਡ ਵਰਕਸ ਇਸ ਤੋਂ ਵੀ ਉੱਪਰ ਜੋ ਕਿ ਬੜੀ ਸੌਖੀ ਢੰਗ ਨਾਲ ਪੰਜਾਬ ਨੂੰ ਦਿੱਤਾ ਜਾ ਸਕਦਾ ਹੈ ਤੇ ਪੰਜਾਬ ਦਾ ਹੱਕ ਬਣਦਾ, ਉਹ ਵੀ ਪੰਜਾਬ ਤੋਂ ਖੋਇਆ ਹੋਇਆ ਹੈ। ਤੇ ਪੰਜਾਬ ਦੀ ਇਹ ਜੋ ਖਿੜਕੀ ਹੈ ਵਾਹਗਾ ਬਾਰਡਰ, ਅਟਾਰੀ ਵਾਹਗਾ ਬਾਰਡਰ, ਇਹ ਪੰਜਾਬ ਦੀ ਡਿਵੈਲਪਮੈਂਟ ਦੀ ਖਿੜਕੀ ਹੈ, ਇਹ ਬੰਦ ਕੀਤੀ ਹੋਈ ਹੈ। ਇਹ ਤੋਂ ਪੰਜਾਬ ਨੂੰ ਟਰੇਡ ਨਹੀਂ ਕਰਨ ਦਿੱਤਾ ਜਾਂਦਾ, ਵਪਾਰ ਨਹੀਂ ਕਰਨ ਦਿੱਤਾ ਜਾਂਦਾ। ਜੇਕਰ ਵਪਾਰ ਪੰਜਾਬ ਨੂੰ ਕਰਨ ਦਿੱਤਾ ਜਾਵੇ ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਇੰਨੀ ਇਕੋਨਮੀ ਨੂੰ ਬੂਸਟ ਮਿਲ ਸਕਦਾ, ਨੌਕਰੀਆਂ ਮਿਲ ਸਕਦੀਆਂ, ਟਰਾਂਸਪੋਰਟ। ਪਰ ਇਹ ਸਰਕਾਰਾਂ, ਯਾਨੀ ਕਿ ਕਾਂਗਰਸ ਸਰਕਾਰ ਵੀ ਇਹੀ ਕੁਝ ਕਰਦੀ ਰਹੀ ਹੈ, ਹੋਰ ਵੀ ਜਿਹੜੀਆਂ ਸਰਕਾਰਾਂ ਆਈਆਂ ਰਲੀਆਂ ਮਿਲੀਆਂ, ਚਾਹੇ ਉਹ ਵਾਜਪਾਈ ਦੀ ਸਰਕਾਰ ਸੀਗੀ, ਚਾਹੇ ਉਹ narendramodi ਦੀ ਹੁਣ ਦੀ ਸਰਕਾਰ ਹੈ, ਇਹ ਸਾਰੀਆਂ ਸਰਕਾਰਾਂ ਦਾ ਜੋ ਮਨ ਵਿੱਚ ਖੋਟ ਹੈ ਉਹ ਇਹ ਹੈ ਕਿ ਉਹ ਪੰਜਾਬ ਦੀ ਇਸ ਖਿੜਕੀ ਨੂੰ ਕਿਸੇ ਨਾ ਕਿਸੇ ਬਹਾਨੇ ਬੰਦ ਰੱਖਣਾ ਚਾਹੁੰਦੇ ਹਨ। ਇਹਦੇ ਵਿੱਚ ਪੰਜਾਬੀਆਂ ਦਾ ਕੀ ਕਸੂਰ ਹੈ? ਜੇਕਰ ਤੁਹਾਡੀ ਅਟਾਰੀ ਵਾਹਗਾ, ਇਹ ਜੋ ਜੀਟੀ ਰੋਡ ਤੋਂ ਸਿੱਧੀ ਜਾਂਦੀ ਹੈ, ਮਿਡਲ ਸੈਂਟਰਲ ਏਸ਼ੀਆ ਨੂੰ ਵੀ ਜਾਂਦੀ ਹੈ ਰਸਤਾ, ਇਹ ਰਸਤਾ ਸਿੱਧਾ ਕਾਬਲ ਕੰਧਾਰ ਯਾਨੀ ਅਫਗਾਨਿਸਤਾਨ ਨੂੰ ਵੀ ਜਾਂਦਾ ਹੈ, ਉਸ ਤੋਂ ਅੱਗੇ ਈਰਾਨ ਨੂੰ ਵੀ ਜਾਂਦਾ ਹੈ। ਜੇਕਰ ਵਪਾਰ ਇਸ ਪਾਸੋਂ ਹੋਵੇ ਤਾਂ ਪੰਜਾਬ ਦੀਆਂ ਪੋ ਬਾਰਾਂ ਹੋ ਜਾਣ, ਪੰਜਾਬ ਬਹੁਤ ਅਮੀਰ ਹੋ ਜਾਏ। ਮੈਂ ਤੁਹਾਨੂੰ ਅੱਜ ਦੱਸਣ ਜਾ ਰਿਹਾ ਕਿ ਇੱਕ ਆਰਗੇਨਾਈਜੇਸ਼ਨ ਹੈ ਜਿਸ ਦਾ ਕਿ ਨਾਂ ਹੈ ਗਲੋਬਲ ਟ੍ਰੇਡ ਰਿਸਰਚ ਇਨੀਸ਼ੀਏਟਿਵ। ਇਹ ਇੱਕ ਐਨ ਜੀ ਓ ਹੈ। ਇਹ ਜੋ ਗਲੋਬਲ ਪੱਧਰ 'ਤੇ ਜੋ ਵਪਾਰ ਹੁੰਦਾ ਹੈ ਉਹਦੇ ਬਾਰੇ ਆਪਣੇ ਸਰਵੇ ਕਰਦੇ ਰਹਿੰਦੇ ਨੇ। ਸੋ ਇਸ ਦੀ ਐਬਰੀਵੇਸ਼ਨ ਹੈ ਜੀ ਟੀ ਆਰ ਆਈ। ਇਸ ਦੇ ਫਾਊਂਡਰ ਹਨ ਸ਼੍ਰੀਵਾਸਤਵਾ, ਅਜੇ ਸ਼੍ਰੀਵਾਸਤਵਾ। ਇਸ ਸੰਸਥਾ ਨੇ ਜੋ ਕੰਪਲੀਟ ਰਿਸਰਚ ਕਰਕੇ, ਸਰਵੇ ਕਰਕੇ ਦੱਸਿਆ ਹੈ ਕਿ ਇੰਡੀਆ ਦਾ ਇਨਡਾਇਰੈਕਟ ਵਪਾਰ, ਯਾਨੀ ਕਿ ਪਾਕਿਸਤਾਨ ਨਾਲ, ਦਸ ਬਿਲੀਅਨ U S A dollar ਹੈ। ਜੇਕਰ ਇਹ ਵਪਾਰ ਸਿੱਧਾ ਅਟਾਰੀ ਵਾਹਗਾ ਬਾਰਡਰ ਰਾਹੀਂ ਹੋਵੇ ਤਾਂ ਤੁਸੀਂ ਸੋਚੋ ਕਿੰਨੇ ਟਰੱਕ ਚਾਹੀਦੇ ਨੇ, ਕਿੰਨੇ ਬੈਂਕ ਖੁੱਲਣਗੇ, ਕਿੰਨੇ ਜਿਹੜੇ ਡਿਪਾਰਟਮੈਂਟ ਐਕਸਾਈਜ਼ ਦੇ, ਦੂਸਰੇ ਤਰੀਕੇ ਇੰਪੋਰਟ ਐਕਸਪੋਰਟ ਦੇ ਖੁੱਲਣਗੇ ਔਰ ਕਿੰਨੀ ਹੋਟਲਾਂ ਦੀ ਵਰਤੋਂ ਹੋਏਗੀ, ਵਪਾਰੀ ਲੋਕ ਆਇਆ ਕਰਨਗੇ, ਇੱਥੇ ਠਹਿਰਿਆ ਕਰਨਗੇ। ਇਸ ਤੋਂ ਇਲਾਵਾ ਦਸ ਬਿਲੀਅਨ ਦੇ ਵਪਾਰ ਨਾਲ ਕਿੰਨੇ ਟਰੱਕ ਪੰਜਾਬ ਦੇ ਚੱਲਣਗੇ ਔਰ ਕਿੰਨੇ ਕੁਲੀ ਲੱਗਣਗੇ ਜਿਹੜੇ ਕਿ ਅਪਲੋਡ ਕਰਨਗੇ ਅਤੇ ਟਰੱਕਾਂ ਤੋਂ ਸਮਾਨ ਉਤਾਰਨਗੇ ਵੀ ਤੇ ਪਾਕਿਸਤਾਨ ਨੂੰ ਜਾ ਰਹੇ ਟਰੱਕਾਂ 'ਚ ਰੱਖ ਕੇ ਭੇਜਣਗੇ ਵੀ। ਜੇਕਰ ਇੰਡੀਆ ਦੇ ਟਰੱਕ ਪਾਕਿਸਤਾਨ ਅਲਾਓ ਕਰਦੇ, ਦੋਨਾਂ ਮੁਲਕਾਂ 'ਚ ਸ਼ਾਂਤੀ ਹੋ ਜਾਏ, ਤਾਂ ਫਿਰ ਸਿੱਧੇ ਟਰੱਕ ਹੀ ਜਾ ਸਕਦੇ ਨੇ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ ਜਿਹੜੀ ਮੈਂ ਕਰ ਰਿਹਾ। ਇਹਦੇ ਬਾਰੇ ਮੈਂ ਦਰਸ਼ਕਾਂ ਨੂੰ ਮੇਰੀ ਗੁਜ਼ਾਰਿਸ਼ ਹੈ, ਇਹ ਜੇ ਵੀਡੀਓ ਥੋੜ੍ਹੀ ਲੰਬੀ ਵੀ ਹੋਵੇ ਤਾਂ ਇਸ ਨੂੰ ਧਿਆਨ ਨਾਲ ਸੁਣੋ। ਇਹਦੇ ਵਿੱਚ ਮੈਂ ਤੁਹਾਨੂੰ ਬਹੁਤ ਚਾਨਣਾ ਪਾਉਣ ਜਾ ਰਿਹਾ ਕਿ ਪੰਜਾਬ ਨਾਲ ਧੱਕਿਆਂ ਤੋਂ ਧੱਕਾ, ਇਹ ਸਭ ਤੋਂ ਵੱਡਾ ਧੱਕਾ ਹੈ। ਜਿਨ੍ਹਾਂ ਦਰਸ਼ਕਾਂ ਨੇ ਇਹਨੂੰ ਸਬਸਕ੍ਰਾਈਬ ਨਹੀਂ ਕੀਤਾ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਇਸ ਨੂੰ ਲਾਈਕ ਕਰੋ ਔਰ ਇਸ ਦਾ ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਹਰ ਵੀਡੀਓ ਦਾ ਸੁਨੇਹਾ ਤੁਹਾਡੇ ਤੱਕ ਸਭ ਤੋਂ ਪਹਿਲੇ ਪਹੁੰਚੇ ਅਤੇ ਇਹਦੀ ਕਮੈਂਟ ਪੱਟੀ ਵਿੱਚ ਆਪਣੇ ਵਿਚਾਰ ਵੀ ਦਿਓ। ਸਾਡੇ ਲਈ ਤੁਹਾਡੇ ਵਿਚਾਰ ਬਹੁਤ ਵੱਡਮੁੱਲੇ ਹਨ। ਸੁਣੋ, ਇਹ ਜਿਹੜਾ ਵਪਾਰ ਹੈ, ਇਨਡਾਇਰੈਕਟ ਵਪਾਰ, ਇਹ ਹੋ ਰਿਹਾ ਹੈ ਬੰਬੇ ਤੋਂ। ਬੰਬੇ ਦੇ ਗੁਜਰਾਤੀ ਤੇ ਮਾਰਵਾੜੀ, ਉਹਨਾਂ ਦੀਆਂ ਕੰਪਨੀਆਂ ਉਹ ਵਪਾਰ ਕਰ ਰਹੀਆਂ ਪਾਕਿਸਤਾਨ ਨਾਲ ਵਾਇਆ ਦੁਬਈ, ਸਿੰਗਾਪੁਰ, ਕੋਲੰਬੋ, ਯਾਨੀ ਸ਼੍ਰੀਲੰਕਾ ਰਾਹੀਂ ਵੀ ਵਪਾਰ ਹੋ ਰਿਹਾ। ਜਿਹੜੀਆਂ ਪਾਕਿਸਤਾਨ ਦੀਆਂ ਵਪਾਰੀ, ਉਹਨਾਂ ਨੇ ਆਪਣੀਆਂ ਕੰਪਨੀਆਂ ਸਿੰਗਾਪੁਰ, ਦੁਬਈ ਅਤੇ ਕੋਲੰਬੋ ਵਿੱਚ ਖੋਲ੍ਹੀਆਂ ਹੋਈਆਂ। ਇੱਥੋਂ ਮਾਲ ਉਹਨਾਂ ਨੂੰ ਭੇਜਿਆ ਜਾਂਦਾ ਬੰਬੇ ਤੋਂ।
ਔਰ ਉਹ ਮਾਲ ਅੱਗੇ ਜਾ ਕੇ ਪਾਕਿਸਤਾਨ ਵਿੱਚ ਵਿਕਦਾ। ਸ਼੍ਰੀਵਾਸਤਵਾ ਨੇ ਇਹ ਵੀ ਦੱਸਿਆ ਕਿ ਇਹ ਜਿਹੜਾ ਸਮਾਨ ਜਾਂਦਾ ਹੈ, ਇਹਦੇ ਉੱਤੇ ਫਿਰ ਭੁਲੇਖਾ ਪਾਉਣ ਲਈ ਲੇਬਲ ਲੱਗ ਜਾਂਦੇ ਨੇ, ਮੇਡ ਇਨ ਦੁਬਈ ਜਾਂ ਹੋਰ ਜਿਹੜਾ ਵੀ ਮੁਲਕ ਰਾਹੀਂ ਜਾਂਦਾ। ਤੁਸੀਂ ਦੇਖਿਆ ਹੋਣਾ ਕਿ ਪਾਕਿਸਤਾਨ ਦੇ ਗਰਮ ਮਸਾਲੇ ਥਾਂ ਥਾਂ ਵਿਕਦੇ ਨੇ, ਸਟੋਰਾਂ 'ਤੇ ਪਏ ਨੇ, ਉਹਨਾਂ ਉੱਪਰ made in U A E ਲਿਖਿਆ ਹੋਇਆ। ਇਹ ਮਸਾਲੇ ਬਣਦੇ ਤਾਂ ਪਾਕਿਸਤਾਨ 'ਚ ਹਨ, ਪਰ ਉਹਨਾਂ ਦੀ ਲੇਬਲਿੰਗ ਜੋ ਹੈ ਦੁਬਈ 'ਚ ਹੁੰਦੀ ਹੈ। ਔਰ ਇਹ ਮਸਾਲੇ ਯਾਨੀ ਮਟਨ ਰੋਗਨ ਜੋਸ਼, ਬਿਰਿਆਨੀ, ਮਟਨ ਬਿਰਿਆਨੀ, ਚਿਕਨ ਬਿਰਿਆਨੀ, ਬਲਾ ਬਲਾ ਕਈ ਤਰ੍ਹਾਂ ਦੇ ਮਸਾਲੇ, ਭਿੰਡੀ ਛੋਲੇ ਸਭ ਵਿਕ ਰਹੇ ਨੇ। ਇਹ ਜੋ ਸ਼੍ਰੀਵਾਸਤਵਾ ਸਾਹਿਬ ਕਹਿ ਰਹੇ ਨੇ ਬਿਲਕੁਲ ਠੀਕ ਹੈ। ਹੁਣ ਇੱਥੇ ਤੁਹਾਨੂੰ ਇੱਕ ਜਿਹੜੀ ਹੋਰ ਜ਼ਿਆਦਾ ਸਮਝਣ ਵਾਲੀ ਗੱਲ ਹੈ ਕਿ ਜਿਹੜਾ ਪਹਿਲਗਾਮ ਵਿੱਚ ਹਮਲਾ ਹੋਇਆ, ਦੱਸਿਆ ਜਾਂਦਾ ਚਾਰ ਟੈਰਰਿਸਟਾਂ ਨੇ ਛੱਬੀ ਸਤਾਈ ਬੰਦਿਆਂ ਨੂੰ ਮਾਰਤਾ ਔਰ ਕਤਲ ਕਰਕੇ ਆਰਾਮ ਨਾਲ ਆਏ ਤੇ ਆਰਾਮ ਨਾਲ ਗਏ। ਸਿਕਿਉਰਿਟੀ ਸੀ ਨਹੀਂ ਉੱਥੇ, ਕਿਉਂਕਿ ਜਿਹੜੀਆਂ ਹੁਣ ਖਬਰਾਂ ਨਿਕਲੀਆਂ ਉਹਨਾਂ 'ਚ ਖਬਰ ਨਿਕਲ ਕੇ ਆਈ ਹੈ ਕਿ ਜਦੋਂ ਉਹਨਾਂ ਨੇ ਕਿਹਾ ਵੀ ਤੁਸੀਂ ਹਿੰਦੂ ਹੋ ਤਾਂ ਉਹਨਾਂ ਨੂੰ ਕਈਆਂ ਤੇ ਵਿਸ਼ਵਾਸ ਨਹੀਂ ਆਇਆ। ਇਸ ਕਰਕੇ ਉਹਨਾਂ ਦੀਆਂ ਜਿੱਪਾਂ ਖੋਲ੍ਹ ਕੇ, ਪੈਂਟ ਉਤਾਰ ਕੇ ਉਹਨਾਂ ਦੇ ਅੰਡਰਵੀਅਰ ਵਿੱਚੋਂ ਉਹਨਾਂ ਦਾ ਲਿੰਗ ਰਾਹੀਂ ਪਹਿਚਾਨ ਕੀਤੀ ਗਈ ਹੈ ਕਿ ਸੁੰਨਤ ਹੋਈ ਹੋਈ ਹੈ ਜਾਂ ਨਹੀਂ, ਕਿਉਂਕਿ ਉਹ ਮੁਸਲਮਾਨਾਂ ਨੂੰ ਨਹੀਂ ਸੀ ਮਾਰਨਾ ਚਾਹੁੰਦੇ, ਪਰ ਫਿਰ ਵੀ ਉਹਨਾਂ ਤੋਂ ਇੱਕ ਮੁਸਲਮਾਨ ਮਰ ਗਿਆ ਜੋ ਉਹਨਾਂ ਨੇ ਮਾਰ ਦਿੱਤਾ ਗੋਲੀ ਮਾਰ ਕੇ, ਜੋ ਕਿ ਖੱਚਰ ਤੇ ਯਾਤਰੀਆਂ ਨੂੰ ਲੈ ਕੇ ਜਾਂਦਾ ਸੀ, ਸੈਲਾਨੀਆਂ ਨੂੰ ਘੁਮਾਉਣ ਫਿਰਾਉਣ। ਉਹਦੇ ਜਿਹੜੇ ਸੈਲਾਨੀ ਸੀਗੇ ਉਹਨਾਂ ਦੀ ਰੱਖਿਆ ਕਰਦਾ ਕਰਦਾ ਉਹਨਾਂ ਨੇ ਉਹਨੂੰ ਵੀ ਉਹਦੇ ਸਿਰ 'ਚ ਗੋਲੀ ਮਾਰ ਕੇ ਮਾਰ ਦਿੱਤਾ। ਹੁਣ ਜਿਹੜਾ ਵਪਾਰ ਉਸ ਤੋਂ ਬਾਅਦ ਬੰਦ ਹੋਇਆ, ਇਹ ਵਪਾਰ ਬੰਦ ਹੋਇਆ ਅਟਾਰੀ ਵਾਲਾ, ਵਾਹਗਾ ਵਾਲਾ। ਇੱਥੇ ਹਲੇ ਇਹ ਬਿਲਕੁਲ ਕਲੈਰਿਟੀ ਨਹੀਂ ਹੈਗੀ, ਨਾ ਹੀ ਇਹ ਕੋਈ ਇਹਨੂੰ ਕਲੀਅਰ ਕਰ ਰਿਹਾ ਕਿ ਕੀ ਜਿਹੜਾ ਵਪਾਰ ਦੁਬਈ, ਕੋਲੰਬੋ ਤੇ ਸਿੰਗਾਪੁਰ ਰਾਹੀਂ ਬੰਬੇ ਦੇ ਵਪਾਰੀ ਕਰਦੇ ਨੇ ਐਕਸਪੋਰਟ, ਕੀ ਉਸ ਦਸ ਬਿਲੀਅਨ ਡਾਲਰ ਦੇ ਵਪਾਰ ਤੇ ਵੀ ਪਾਬੰਦੀ ਲਾਈ ਹੈ? ਇਹ ਭਾਰਤ ਸਰਕਾਰ ਨੂੰ ਦੱਸਣਾ ਚਾਹੀਦਾ। ਸੋ ਪਾਕਿਸਤਾਨ ਨਾਲ ਅਟਾਰੀ ਵਾਹਗਾ ਰਾਹੀਂ ਵਪਾਰ ਬੰਦ ਕੀਤਾ ਗਿਆ। ਇਸ ਦਾ ਫੈਸਲਾ ਲਿਆ cabinet sub committee on security ਨੇ। ਉਹਦੇ ਵਿੱਚ ਜੋ ਪਾਕਿਸਤਾਨ ਤੋਂ ਯਾਤਰੂ ਆਉਂਦੇ ਨੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਉਂਦੇ ਨੇ, ਉਹਨਾਂ ਨੂੰ ਵੀ ਪਾਬੰਦੀ ਲਾਤੀ ਹੈ, ਯਾਨੀ ਗੇਟ ਬੰਦ ਕਰਤਾ ਹੈ। ਇਸੇ ਤਰ੍ਹਾਂ ਜੋ ਭਾਰਤ ਤੋਂ ਪਾਕਿਸਤਾਨ ਜਾਂਦੇ ਨੇ, ਜਿਨ੍ਹਾਂ ਦੇ ਰਿਸ਼ਤੇਦਾਰ ਉੱਧਰ ਰਹਿੰਦੇ ਨੇ, ਕੁਝ ਪਾਕਿਸਤਾਨੀਆਂ ਦੇ ਰਿਸ਼ਤੇਦਾਰ ਇੱਧਰ ਰਹਿੰਦੇ ਨੇ, ਕਿਉਂਕਿ ਬਟਵਾਰੇ ਵੇਲੇ ਕੁਝ ਲੋਕਾਂ ਨੇ ਪਾਕਿਸਤਾਨ ਵੱਲ ਜਾਣਾ ਚੰਗਾ ਨਹੀਂ ਸਮਝਿਆ, ਉਹਨਾਂ ਨੇ ਇੰਡੀਆ ਨਾਲ ਰਹਿਣਾ ਬਿਹਤਰ ਸਮਝਿਆ। ਸੋ ਹੁਣ ਇਹ ਜਿਹੜੀ ਇੱਧਰ ਦਾ ਵਪਾਰ ਹੈ, ਇਸ ਤੋਂ ਪਹਿਲੇ ਕਿ ਮੈਂ ਤੁਹਾਨੂੰ ਉਹਦੀਆਂ ਫਿਗਰਾਂ ਦੱਸਾਂ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਵਪਾਰ ਜੋ ਪਾਕਿਸਤਾਨ ਨਾਲ ਇਸ ਰਸਤੇ ਹੁੰਦਾ ਅਟਾਰੀ ਦੇ, ਜੋ ਕਿ ਜਿਸ ਨੂੰ ਇੰਟਰਨੈਸ਼ਨਲ ਵਪਾਰ ਕਹਿ ਸਕਦੇ ਹਾਂ, ਇਹ ਹੁੰਦਾ integrated check post I C P Attari ਬਣੀ ਹੈ ਇਹਦੇ ਥਰੂ। ਔਰ ਇਹਦੇ ਵਿੱਚ ਸਾਡੇ ਕੋਈ ਪੰਦਰਾਂ ਸੌ ਦੇ ਕਰੀਬ ਵਰਕਰ ਕੰਮ ਕਰਦੇ ਨੇ, ਪੋਰਟਰ ਜਿਹੜੇ ਲੋਡਿੰਗ ਅਨਲੋਡਿੰਗ ਦਾ ਕੰਮ ਕਰਦੇ ਨੇ, ਜਿਹੜੇ ਪੈਸੰਜਰ ਜਾਂਦੇ ਨੇ ਉਹਨਾਂ ਦੀਆਂ ਸਮਾਨ ਨੂੰ ਰੇਹੜੀ ਤੇ ਲਿਜਾ ਕੇ ਚੈੱਕ ਕਰਾ ਕੇ ਪਾਕਿਸਤਾਨ ਦੀ ਜ਼ੀਰੋ ਲਾਈਨ ਤੱਕ ਛੱਡ ਕੇ ਆਉਂਦੇ ਨੇ। ਸੋ ਮੈਂ ਤੁਹਾਨੂੰ ਇਹ ਦੱਸਦਾ ਕਿ ਵੀ ਇਹ ਸਾਰੇ ਵਿਹਲੇ ਹੋ ਗਏ ਔਰ ਇਹਨਾਂ ਨਾਲ ਸੰਬੰਧਿਤ ਜਿਹੜੇ ਰਸਤੇ 'ਚ ਢਾਬੇ, ਰੈਸਟੋਰੈਂਟ, ਹੋਟਲ ਖੁੱਲ੍ਹੇ ਹੋਏ ਸੀਗੇ, ਉਹ ਵੀ ਸਾਰੇ ਹੁਣ ਬੰਦ ਹੈ, ਉਹਨਾਂ ਦਾ ਕੰਮ ਬੰਦ ਹੈ। ਉਹਨਾਂ ਵਿੱਚ ਜਿਹੜੇ ਬੰਦੇ ਨੌਕਰੀ ਕਰਦੇ ਨੇ, ਵੇਟਰ ਹਨ, ਕੁੱਕ ਹਨ, ਉਹ ਸਾਰਿਆਂ ਦਾ ਰੁਜ਼ਗਾਰ ਬੰਦ ਹੈ। ਇਹ ਕਦੋਂ ਖੁੱਲ੍ਹਣਾ ਇਸ ਦਾ ਹਾਲੇ ਕੋਈ ਪਤਾ ਨਹੀਂ ਔਰ ਨੇੜੇ ਦੇ ਸਮੇਂ ਵਿੱਚ ਇਸ ਦੇ ਖੁੱਲ੍ਹਣ ਦੀ ਕੋਈ ਸੰਭਾਵਨਾ ਨਹੀਂ, ਕਿਉਂਕਿ ਸਰਕਾਰ ਹਲੇ ਤੱਕ ਉਹ ਕੀ ਕਰਨ ਜਾ ਰਹੀ ਹੈ ਇਹਦਾ ਉਹਨਾਂ ਨੇ ਕੋਈ ਅਨਾਉਂਸਮੈਂਟ ਨਹੀਂ ਕੀਤੀ, ਉਹਨਾਂ ਨੂੰ ਕਰਨੀ ਵੀ ਨਹੀਂ ਚਾਹੀਦੀ ਤੇ ਸਾਨੂੰ ਉਹਦੇ ਵਿੱਚ ਜਾਣਨ ਵਿੱਚ ਉਹਨਾਂ ਦੇ ਫੈਸਲੇ ਤੋਂ ਪਹਿਲੇ ਸਾਨੂੰ ਕੁਝ ਕਹਿਣਾ ਵੀ ਨਹੀਂ ਚਾਹੀਦਾ, ਕਿਉਂਕਿ ਮਾਮਲਾ ਬਣ ਚੁੱਕਾ ਹੈ ਦੇਸ਼ ਦੀ ਸਿਕਿਉਰਿਟੀ ਦਾ। ਉਹਦਾ ਫੈਸਲਾ ਜਲਦੀ ਲੈਣਗੇ ਦੇਸ਼ ਦੇ ਪ੍ਰਧਾਨ ਮੰਤਰੀ narendramodi ਔਰ ਉਹਨਾਂ ਦੀ ਕੈਬਨਿਟ। ਉਸ ਤੋਂ ਬਾਅਦ ਕੀ ਹੁੰਦਾ ਇਹ ਤੁਹਾਡੇ ਸਾਰਿਆਂ ਲਈ ਅੱਖਾਂ ਖੋਲ੍ਹਣ ਵਾਲਾ ਫੈਸਲਾ ਹੋ ਸਕਦਾ, ਕਿਉਂਕਿ ਜਿੰਨੀ ਦੇਰ ਜਨਤਕ ਨਹੀਂ ਹੁੰਦਾ, ਐਕਸ਼ਨ ਨਹੀਂ ਹੁੰਦਾ, ਸਾਨੂੰ ਕੁਝ ਨਹੀਂ ਪਤਾ। ਹੁਣ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਟਾਰੀ ਰਾਹੀਂ ਕ੍ਰਾਸ ਬਾਰਡਰ ਟਰੇਡ ਕਿੰਨਾ ਹੈ। ਉਹ ਦੱਸਿਆ ਜਾਂਦਾ ਹੈ ਕਿ ਅਠੱਤੀ ਸੌ ਛਿਆਸੀ ਕਰੋੜ ਰੁਪਏ ਦਾ ਦੋਨੋਂ ਪਾਸੋਂ ਦਾ ਮਿਲਾ ਕੇ, ਜੋ ਮਾਲ ਪਾਕਿਸਤਾਨ ਨੂੰ ਜਾਂਦਾ ਹੈ ਤੇ ਜੋ ਮਾਲ ਪਾਕਿਸਤਾਨ ਤੋਂ ਆਉਂਦਾ। ਔਰ ਇਹਦੇ ਉੱਤੇ ਹੁਣ ਜਦੋਂ ਕੰਪਲੀਟ ਬੈਨ ਲੱਗ ਗਿਆ ਤਾਂ ਫਿਰ ਇਸ ਵਪਾਰ ਤੋਂ ਇਲਾਵਾ ਜਿਹੜੇ ਯਾਤਰੂ ਜਾਂਦੇ ਨੇ ਜਾਂ ਜਿਹੜੇ ਆਪਣੀਆਂ ਰਿਸ਼ਤੇਦਾਰੀਆਂ 'ਚ ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਆਉਂਦੇ ਨੇ, ਉਹ ਵੀ ਦੋਨੋਂ ਪਾਸੋਂ ਸ਼ਾਪਿੰਗ ਕਰਦੇ ਨੇ, ਸਮਾਨ ਖਰੀਦ ਕੇ ਲਿਆਉਂਦੇ ਨੇ। ਸੋ ਉਹ ਜਿਹੜਾ ਵਪਾਰ ਹੈ ਜਿਹੜਾ ਕਿਸੇ ਗਿਣਤੀ 'ਚ ਨਹੀਂ ਹੁੰਦਾ, ਪਰਸਨਲ ਲਗੇਜ 'ਚ ਚੀਜ਼ਾਂ ਆਉਂਦੀਆਂ, ਇਸ ਲਈ ਉਹਨਾਂ ਦਾ ਕੋਈ ਰਿਕਾਰਡ ਬਣਦਾ ਨਹੀਂ, ਚਾਹੇ ਥੋੜ੍ਹਾ ਥੋੜ੍ਹਾ ਹੁੰਦਾ ਪਰ ਜਮ੍ਹਾਂ ਕਰਕੇ ਕਈ ਕਰੋੜਾਂ 'ਚ ਬਣ ਜਾਏਗਾ। ਤੋ ਮੈਂ ਤੁਹਾਨੂੰ ਪਹਿਲੇ ਦੱਸ ਚੁੱਕਾ ਕਿ ਅਫਗਾਨਿਸਤਾਨ ਵੱਲੋਂ ਇੰਡੀਆ ਨੂੰ ਡਰਾਈ ਫਰੂਟ ਸਾਰਾ ਆਉਂਦਾ ਔਰ ਬਦਾਮ, ਸਿਓਗੀ, ਮੁਨੱਕਾ, ਗਰਮ ਮਸਾਲੇ ਅਤੇ ਖਜੂਰਾਂ, ਛੁਹਾਰੇ, ਹੋਰ ਬਹੁਤ ਚੀਜ਼ਾਂ ਆਉਂਦੀਆਂ। ਸੋ ਉਸ ਦਾ ਦਾ ਅਨਾਰ ਬੜਾ ਵਧੀਆ, ਤੋ ਉਹ ਅਫਗਾਨੀ ਅਨਾਰ ਜਿਹੜਾ ਸਾਡੇ ਅਨਾਰ ਨਾਲੋਂ ਜ਼ਿਆਦਾ ਬਿਹਤਰ ਹੈ, ਵਧੀਆ ਕੁਆਲਿਟੀ 'ਚ ਵੀ, ਸਾਈਜ਼ 'ਚ ਵੀ ਲਾਰਜ ਹੈ, ਮਿੱਠਾ ਵੀ ਜ਼ਿਆਦਾ, ਉਹਦਾ ਰੰਗ ਵੀ ਵਧੀਆ। ਸੋ ਇਹ ਸਾਰਾ ਕੁਝ ਹੁਣ ਬੰਦ ਹੋਏਗਾ। ਤੁਹਾਨੂੰ ਪਤਾ ਹੈ ਕਿ ਇਹ ਜੋ ਟਰੇਡ ਹੈ, ਅੱਜ ਦਾ ਦੱਸਿਆ ਮੈਂ ਤੁਹਾਨੂੰ, ਇਹ ਅਠੱਤੀ ਸੌ ਛਿਆਸੀ ਕਰੋੜ ਰੁਪਏ ਦਾ ਦੋਨੋਂ ਪਾਸੋਂ ਦਾ ਵਪਾਰ ਹੈ, ਜਿਹੜਾ ਕਿ ਹੁਣ ਤਿੰਨ ਦਿਨ ਤੋਂ ਬੰਦ ਹੈ। ਕੁਝ ਆ ਨਹੀਂ ਰਿਹਾ, ਕੁਝ ਜਾ ਨਹੀਂ ਰਿਹਾ। ਸੋ ਹੁਣ ਅੱਗੇ ਗੱਲ ਕਰਦੇ ਹਾਂ ਕਿ ਵੀ ਇਹ ਵਪਾਰ ਜੋ ਹੋਇਆ, ਇਹਦਾ ਪੰਜਾਬ ਨੂੰ ਕਿੰਨਾ ਨੁਕਸਾਨ ਹੈ। ਔਰ ਇਹਦੇ ਵਿੱਚ ਜੋ ਕਾਰਗੋ, ਜਿਹਨੂੰ ਅਸੀਂ ਕੰਟੇਨਰ ਕਹਿੰਦੇ ਹਾਂ, ਐਕਸਪੋਰਟ ਦੇ ਕੰਟੇਨਰ, ਉਹਨਾਂ ਦੀ ਗਿਣਤੀ ਜਿਹੜੀ ਹੈ ਛੇ ਹਜ਼ਾਰ ਅੱਠ ਸੌ ਇਕਹੱਤਰ ਹੈ ਅਤੇ ਜੋ ਪੈਸੇਂਜਰ ਤੇਈ ਚੌਵੀ 'ਚ ਦੋਨੋਂ ਪਾਸੋਂ ਤੋਂ ਆਏ ਗਏ ਨੇ, ਉਹਨਾਂ ਦੀ ਗਿਣਤੀ ਹੈ ਇਕਹੱਤਰ ਹਜ਼ਾਰ।
ਛੇ ਸੌ ਤਰਵੰਜਾ। ਤੋ ਇੰਡੀਆ ਵਿੱਚ you see, India ਭੇਜਦਾ ਹੈ ਸੋਇਆਬੀਨ, ਤੋ ਸੋਇਆਬੀਨ ਤੋਂ ਲਾ ਚਿਕਨ ਫੀਡ ਜਿਹੜੀ ਬ੍ਰॉयਲਰ ਖਾਂਦੇ ਨੇ, ਵੈਜੀਟੇਬਲ, ਚਿੱਲੀਜ਼, ਪਲਾਸਟਿਕ ਦਾਣਾ। ਔਰ ਉਧਰੋਂ ਆਉਂਦਾ ਜੋ ਮੈਂ ਤੁਹਾਨੂੰ ਦੱਸਿਆ ਕਿ ਪਾਕਿਸਤਾਨ ਭੇਜਦਾ ਡਰਾਈ ਫਰੂਟ, ਖਜੂਰਾਂ, ਸੀਮਟ ਤੇ ਰੌਕ ਸਾਲਟ, ਜਿਹੜਾ ਅਸੀਂ ਸਾਡੇ ਘਰਾਂ 'ਚ ਆਮ ਹੁਣ ਯੂਜ਼ ਹੋ ਰਿਹਾ। ਔਰ ਤੁਹਾਨੂੰ ਪਤਾ ਹੋਏਗਾ ਕਿ ਜਿਹੜੀਆਂ ਭਾਰਤੀ ਨਾਰੀਆਂ ਜਾਂ ਮਰਦ ਵਰਤ ਰੱਖਦੇ ਨੇ, ਉਹ ਵਰਤ ਜਦੋਂ ਤੋੜਦੇ ਨੇ ਤਾਂ ਉਹ ਉਸ ਨਮਕ ਨਾਲ ਤੋੜਦੇ ਜਿਹਨੂੰ ਸੰਧਾ ਨਮਕ ਵੀ ਕਹਿੰਦੇ ਨੇ, ਸਿੰਧ ਦਾ ਹੈ, ਕਿਉਂਕਿ ਇਹ ਮੀਆਂ ਵਾਲੀ ਇਲਾਕੇ ਵਿੱਚ ਇਹਨਾਂ ਦੀਆਂ ਖਾਣਾਂ। ਸੋ ਪਹਾੜੀ ਨਮਕ ਹੈ, ਇਹਨੂੰ ਰਾਕ ਇਸ ਲਈ ਕਹਿੰਦੇ ਨੇ, ਪੱਥਰਾਂ ਦਾ। ਤੁਸੀਂ ਦੇਖਿਆ ਹੋਣਾ, ਜਿਹੜੀ ਵੀ ਦੁਕਾਨ ਤੇ ਜਾਓਗੇ, ਉਹਨਾਂ ਨੇ ਇੱਕ ਭਾਂਡੇ ਵਿੱਚ ਚੀਨੀ ਦੇ 'ਚ ਵੱਡਾ ਸਾਰਾ ਇੱਕ ਰੱਖਿਆ ਹੁੰਦਾ ਟੁਕੜਾ ਰਾਕ ਸਾਲਟ ਦਾ। ਉਹ ਇਸ ਨੂੰ ਸੱਗਣ ਵੀ ਮੰਨਦੇ ਨੇ ਤੇ ਨਾਲ ਇਹ ਵੀ ਮੰਨਦੇ ਨੇ ਕਿ ਐਨਵਾਇਰਮੈਂਟਲੀ ਇਹ ਚੰਗਾ ਹੁੰਦਾ। ਇਸ ਲਈ ਇਸ ਗੱਲ 'ਚ ਕੋਈ ਨਹੀਂ ਪੈਂਦਾ ਕਿ ਇਹ ਪਾਕਿਸਤਾਨ ਤੋਂ ਆਇਆ। ਸੋ ਹੁਣ ਮੈਂ ਤੁਹਾਨੂੰ ਇਹ ਦੱਸਦਾ ਕਿ ਇਹ ਜੋ ਫਿਗਰਾਂ, ਇਹ ਦੱਸਣ ਤੋਂ ਪਹਿਲੇ ਮੈਂ ਇਹ ਦੱਸਣਾ ਚਾਹੁੰਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਇਸ ਜੋ ਹੈ ਇੰਟੀਗ੍ਰੇਟਿਡ ਚੈੱਕ ਪੋਸਟ, ਇਹ ਬਣਾਉਣ ਦਾ ਉਹਨਾਂ ਨੇ ਫੈਸਲਾ ਲਿਆ ਤੇ ਇਸ ਦਾ ਜੋ ਐਸਟੀਮੇਟ ਬਣਿਆ ਦੋ ਹਜ਼ਾਰ ਦਸ ਵਿੱਚ, ਉਹ ਇੱਕ ਸੌ ਵੀਹ ਕਰੋੜ ਰੁਪਏ ਸੀ। ਪਰ ਇਹ ਬਣਦਿਆਂ ਹਲੇ ਵੀ ਇਹ ਪੂਰੀ ਕੰਪਲੀਟ ਨਹੀਂ ਹੋਈ, ਚਾਹੇ ਇਸ ਦਾ ਫਾਊਂਡੇਸ਼ਨ ਸਟੋਨ ਰੱਖਿਆ ਹੋਮ ਮਿਨਿਸਟਰ ਪੀ ਚਿਦੰਬਰਮ ਨੇ, ਔਰ ਇਸ ਦੀ ਕੀਮਤ ਵਧਦਿਆਂ ਵਧਦਿਆਂ ਤਿੰਨ ਸੌ ਪੰਜਾਹ ਕਰੋੜ ਤੱਕ ਚਲੀ ਗਈ ਹੈ। ਇਹਦੇ ਤੇ ਜੋ ਖਰਚਾ ਆਣਾ ਜਦੋਂ ਕੰਪਲੀਟ ਹੋਏਗੀ। ਇਸ ਚੈੱਕ ਪੋਸਟ ਉੱਪਰ ਟਰੱਕ ਦੇ ਸਾਈਜ਼ ਦੀਆਂ ਐਕਸ-ਰੇ ਮਸ਼ੀਨਾਂ ਰੱਖੀਆਂ ਗਈਆਂ ਤਾਂ ਜੇ ਸਿੱਧਾ ਵਿੱਚੋਂ ਟਰੱਕ ਹੀ ਲੰਘਾਇਆ ਜਾਏ ਔਰ ਉਹਦੇ ਚੋਂ ਕੋਈ ਨਜਾਇਜ਼ ਚੀਜ਼, ਹੀਰੋਇਨ, ਸੋਨਾ ਜਾਂ ਹੋਰ ਕੋਈ ਵੀ ਸਮਗਲਿੰਗ ਵਾਲੀ ਚੀਜ਼, ਅਫੀਮ ਨਿਕਲੇ ਤਾਂ ਪਤਾ ਲੱਗ ਜਾਏ। ਇਹ ਜਿਹੜਾ ਸੋਨਾ ਆਉਂਦਾ ਪਾਕਿਸਤਾਨ ਵਾਲੇ ਪਾਸੋਂ ਸਸਤਾ ਹੈ, ਉੱਥੋਂ ਗਾਂਹ ਜਿਹੜੀ ਹੀਰੋਇਨ ਹੈ ਅਤੇ ਅਫੀਮ ਹੈ, ਇਹ ਅਫਗਾਨਿਸਤਾਨ ਤੋਂ ਸਮਗਲ ਹੋ ਕੇ ਆਉਂਦੀ ਹੈ। ਤੋ ਇਹ ਜੋ ਇਨਵੈਸਟਮੈਂਟ ਹੈ, ਚਾਰ ਐਕਸਰੇ ਮਸ਼ੀਨਾਂ ਲਗਾਈਆਂ ਗਈਆਂ ਤਾਂ ਜੇ ਕੰਮ ਵਿੱਚ ਰੁਕਾਵਟ ਨਾ ਆਏ। ਇਹ ਟਰੱਕਸ ਆਈ ਦੀਆਂ, ਪੂਰਾ ਟਰੱਕ ਹੀ ਵਿੱਚੋਂ ਨਿਕਲ ਜਾਂਦਾ। ਸੋ ਹੁਣ ਇਹ ਜਿਹੜੀ ਵਪਾਰ ਹੈ, ਇਹਦਾ ਤੁਸੀਂ ਹਿਸਾਬ ਲਗਾ ਸਕਦੇ ਹੋ। ਮੈਂ ਤੁਹਾਨੂੰ ਕੁਝ ਫਿਗਰਾਂ ਦਿੰਦਾ। ਇਹ ਵਪਾਰ ਜੋ ਇਸ ਪਾਸੋਂ ਪਾਕਿਸਤਾਨ ਇੰਡੀਆ ਦੇ ਵਿੱਚ ਹੁੰਦਾ, ਉਹ ਦੋ ਹਜ਼ਾਰ ਇੱਕੀ ਬਾਈ ਵਿੱਚ ਪੰਜ ਸੌ ਤੇਰਾਂ ਮਿਲੀਅਨ ਰੁਪਏ ਦਾ ਸੀ। ਦੋ ਹਜ਼ਾਰ ਬਾਈ ਤੇਈ 'ਚ ਵੱਧ ਕੇ ਛੇ ਸੌ ਸਤਾਈ ਪੁਆਇੰਟ ਇੱਕ ਮਿਲੀਅਨ ਹੋ ਗਿਆ। ਸੋ ਇਸੀ ਤਰ੍ਹਾਂ ਹੀ ਇਹ ਜੋ ਇੱਥੋਂ ਜੋ ਜਾਂਦਾ ਸਮਾਨ, ਉਹਦੇ ਬਾਰੇ ਮੈਂ ਤੁਹਾਨੂੰ ਦੱਸ ਚੁੱਕਾ। ਜਿਹੜੇ ਬੰਦਿਆਂ ਦੀ ਆਵਾਜਾਈ ਹੈ, ਉਹਦੀਆਂ ਫਿਗਰਾਂ ਵੀ ਤੁਸੀਂ ਜਾਣ ਲਓ। ਦੋ ਹਜ਼ਾਰ ਸਤਾਰਾਂ ਅਠਾਰਾਂ 'ਚ ਅੱਸੀ ਹਜ਼ਾਰ ਤਿੰਨ ਸੌ ਚੌਦਾਂ ਬੰਦੇ ਜਿਹੜੇ ਇੱਧਰੋਂ ਗਏ ਜਾਂ ਉੱਧਰੋਂ ਗਏ, ਇਹ ਟੋਟਲ ਇਸ ਇੰਟੀਗ੍ਰੇਟਿਡ ਆਈ ਸੀ ਏ ਇਹਦੇ ਵਿੱਚੋਂ ਕ੍ਰਾਸ ਕੀਤੇ। ਜਦੋਂ ਕੋਵਿਡ ਦਾ ਹੋ ਗਿਆ ਮਹਾਂਮਾਰੀ, ਦੋ ਹਜ਼ਾਰ ਉੱਨੀ ਦੀ ਗੱਲ ਹੈ, ਉਸ ਸਮੇਂ ਇਹ ਫਿਗਰਾਂ ਗਿਰ ਕੇ, ਕਿਉਂਕਿ ਦੋ ਹਜ਼ਾਰ ਵੀਹ ਇੱਕੀ 'ਚ ਇਹ ਛੇ ਹਜ਼ਾਰ ਇੱਕ ਸੌ ਸਤੱਤਰ ਕਰੋੜ ਰੁਪਏ 'ਤੇ ਆ ਗਈਆਂ ਸੀ, ਪਰ ਆਹਿਸਤਾ ਆਹਿਸਤਾ ਵਪਾਰ ਵੱਧਦਾ ਗਿਆ ਅਤੇ ਦੋ ਤੇਈ ਚੌਵੀ 'ਚ ਇਹ ਵਪਾਰ ਪਹੁੰਚ ਗਿਆ ਇਕੱਤਰ ਹਜ਼ਾਰ ਪੰਜ ਸੌ ਤਰੇਹਠ ਕਰੋੜ ਰੁਪਏ। ਔਰ ਦੋ ਹਜ਼ਾਰ ਸਤਾਰਾਂ ਅਠਾਰਾਂ 'ਚ ਜਿਹੜੀਆਂ ਕਾਰਗੋ ਦੀਆਂ ਕੰਸਾਈਨਮੈਂਟ ਸੀ, ਕੰਟੇਨਰ, ਉਹ ਗਏ ਅਠਤਾਲੀ ਹਜ਼ਾਰ ਸੀਗੇ ਔਰ ਦੋ ਸੌ ਅਠਾਰਾਂ ਉੱਨੀ ਵਿੱਚ ਘੱਟ ਕੇ ਪੈਂਹਠ ਸੌ ਪਚਵੰਜਾ ਰਹਿ ਗਏ। ਉੱਨੀ ਵੀਹ ਵਿੱਚ ਫਿਰ ਇਹ ਅਠੱਤੀ ਸੌ ਸਤਾਈ ਹੋ ਗਏ। ਸੋ ਇਸ ਪ੍ਰਕਾਰ ਜਿਹੜਾ ਟੋਟਲ ਵਪਾਰ ਇਸ ਪਾਸੋਂ ਹੁੰਦਾ ਹੈ, ਜੇ ਉਹਨੂੰ ਡਾਲਰ 'ਚ ਕਨਵਰਟ ਕਰੀਏ ਤਾਂ ਉਹ ਹੈਗਾ ਦੋ ਬਿਲੀਅਨ ਦੇ ਕਰੀਬ। ਅਤੇ ਇਸ ਨੂੰ ਤੁਸੀਂ ਫਿਗਰਾਂ ਨੂੰ ਦੇਖ ਸਕਦੇ ਹੋ, ਕਿਉਂਕਿ ਵੱਡਾ ਜਿਹੜਾ ਵਪਾਰ ਹੈ ਉਹ ਤਾਂ ਮਾਰਵਾੜੀ ਤੇ ਗੁਜਰਾਤੀ ਉਹ ਬੰਬਈ 'ਚ ਉਹਨਾਂ ਨੂੰ ਦਿੱਤਾ ਹੈ। ਇਹ ਬੇਇਤਬਾਰੀ ਕਿਉਂ ਹੈ ਪੰਜਾਬ ਤੇ? ਇਹਦੀ ਸਾਜ਼ਿਸ਼ ਹੈ, ਇਹਦੀ ਚਾਲ ਹੈ ਕਿ ਪੰਜਾਬ ਤਰੱਕੀ ਇਹਦੀ ਰੁਕਾਵਟ ਪਾ ਕੇ ਇਸ ਨੂੰ ਪਿੱਛੇ ਰੱਖਣ ਦੀ ਇੱਕ ਸਾਜ਼ਿਸ਼ ਦਾ ਤਰੀਕਾ ਹੈ। ਜਿਹੜੀ ਡਰੱਗ ਆਉਂਦੀ ਹੈ, ਹਥਿਆਰ ਆਉਂਦੇ ਨੇ, ਤੁਹਾਨੂੰ ਪਤਾ ਹੈ ਗੁਜਰਾਤ ਦੀ ਪੋਰਟ 'ਤੇ ਬੜੀ ਵੱਡੀ ਕੰਸਾਈਨਮੈਂਟ ਫੜੀ ਗਈ ਸੀ, ਜਿਸ ਨੂੰ ਤਿੰਨ ਸੌ ਚਾਰ ਸੌ ਕਰੋੜ ਰੁਪਏ ਦੀ ਹੀਰੋਇਨ ਕਹਿੰਦੇ ਫੜੀ ਗਈ। ਔਰ ਉਹ ਜਿਹੜੀ ਸੀਗੀ ਗੌਤਮ ਅਦਾਨੀ ਦੀ ਪੋਰਟ ਦਾ ਜਿਹੜਾ ਉਹਦਾ ਸ਼ਿਪ ਸੀਗਾ, ਉਹਦੀ ਪੋਰਟ ਤੋਂ ਫੜੀ ਗਈ। ਸੋ ਪੰਜਾਬ ਨੂੰ ਬਦਨਾਮ ਕਰੀ ਜਾਓ, ਕੰਮ ਬਾਕੀ ਪੋਰਟਾਂ 'ਤੇ ਵੀ ਇਹੀ ਹੁੰਦਾ, ਕੋਈ ਫਰਕ ਨਹੀਂ। ਹਥਿਆਰ ਵੀ ਆਉਂਦੇ ਗੁਜਰਾਤ ਦੇ ਬਾਰਡਰ ਰਾਹੀਂ, ਰਾਜਸਥਾਨ ਦੇ ਬਾਰਡਰ ਰਾਹੀਂ, ਸਿਰਫ ਪੰਜਾਬ ਦੇ ਬਾਰਡਰ ਰਾਹੀਂ ਨਹੀਂ ਆਉਂਦੇ, ਪਰ ਪੰਜਾਬ ਦੇ ਰਾਹੀਂ ਜੋ ਵੀ ਆਉਂਦਾ ਉਹਦੀ ਖੱਪ ਬੜੀ ਪੈਂਦੀ ਹੈ। ਔਰ ਹੁਣ ਸਾਡੇ ਜਿਹੜੇ ਗਰੀਬ ਬੰਦੇ, ਅਟਾਰੀ ਦੇ ਆਸ-ਪਾਸ ਦੇ ਪਿੰਡਾਂ ਦੇ ਲੋਕ, ਜਿਨ੍ਹਾਂ ਦਾ ਰੁਜ਼ਗਾਰ ਜਿਹੜਾ ਉਹ ਇਸ ਇੰਟੈਗਰੇਟਿਡ ਚੈੱਕ ਪੋਸਟ ਉੱਪਰ ਜੋ ਟਰੇਡ ਹੁੰਦਾ ਉਹਦੇ ਨਾਲ ਸੰਬੰਧਿਤ ਹੈ, ਉਹਨਾਂ ਨੂੰ ਬੇਰੁਜ਼ਗਾਰੀ ਦਾ ਮੂੰਹ ਦੇਖਣਾ ਪਏਗਾ। ਉਹਦੇ ਵਿੱਚ ਟਰੱਕ ਡਰਾਈਵਰ ਵੀ ਆ ਜਾਣਗੇ, ਕਲੀਨਰ ਵੀ ਆ ਜਾਣਗੇ, ਜਿਹੜੇ ਆਸ-ਪਾਸ ਉੱਥੇ ਛੋਟੇ ਢਾਬੇ ਨੇ, ਰੈਸਟੋਰੈਂਟ ਸਸਤੇ ਵਾਲੇ ਵੀ ਆ ਜਾਣਗੇ। ਥੋੜ੍ਹੀ ਜਿਹੀ ਅੱਗੇ ਆ ਕੇ ਕੁਝ ਲੋਕਾਂ ਨੇ ਇਨਵੈਸਟ ਕਰਕੇ ਜਿਹੜੇ ਉਹ ਆਪਣੇ ਰੈਸਟੋਰੈਂਟ ਵੀ ਖੋਲ੍ਹੇ ਨੇ। ਇੱਕ ਆਈ ਏ ਐਸ ਅਫਸਰ ਨੇ ਵੀ ਆਪਣੇ, ਜਦੋਂ ਚੰਗੀ ਚੜ੍ਹਦੀ ਕਲਾ 'ਚ ਉਹਦੀ ਨੌਕਰੀ ਸੀ ਪੰਜਾਬ ਗੌਰਮੈਂਟ ਦਾ, ਉਹਨੇ ਵੀ ਇੱਕ ਉੱਥੇ ਆਪਣਾ ਐਲੀਟ ਕਲਾਸ ਰੈਸਟੋਰੈਂਟ ਖੋਲ੍ਹਿਆ ਹੋਇਆ। ਉਹ ਕਿੰਨਾ ਕੁ ਚੱਲਦਾ ਹੋਊਗਾ ਇਹ ਨਹੀਂ ਪਤਾ, ਪਰ ਉਹ ਕਾਫੀ ਜਿਹੜਾ ਉਹ ਆਈ ਏ ਐਸ ਅਫਸਰ ਪਾਕਿਸਤਾਨ ਵੀ ਬੜਾ ਜਾਂਦਾ ਔਰ ਉਹਨੂੰ ਦੇਖਿਆ ਜਾਂਦਾ ਪਾਕਿਸਤਾਨ ਹਾਈ ਕਮਿਸ਼ਨ ਦੇ ਦਫ਼ਤਰ ਦੇ ਆਸ-ਪਾਸ ਵੀ। ਸੋ ਹੁਣ ਪੰਜਾਬ ਜਿਹੜੇ ਜਿਹੜੀ ਸਿੱਧੀ ਇਫੈਕਟ ਹੋਏਗੀ, ਪੰਜਾਬ ਤੋਂ ਜਾਂਦੀ ਹੈ ਕਾਟਨ, ਕਿਉਂਕਿ ਉਹਨਾਂ ਦਾ ਕੱਪੜਾ ਬੜਾ ਵਧੀਆ ਹੈ ਪਾਕਿਸਤਾਨ ਦੀਆਂ ਮਿੱਲਾਂ ਦਾ, ਸਾਰੀ ਦੁਨੀਆ 'ਚ ਉਹਨਾਂ ਦੀ ਕਾਟਨ ਮਸ਼ਹੂਰ ਹੈ। ਖਾਸ ਕਰਕੇ ਬੰਦਿਆਂ ਦੀ ਤੇ ਉਹ ਐਕਸਪੋਰਟ ਕਰਦੇ ਹੀ ਨੇ ਕੱਪੜੇ, ਪਰ ਉਹਨਾਂ ਦੇ ਜਿਹੜੀ ਜਨਾਨੀਆਂ ਦੇ ਸੂਟ ਹਨ ਮਾਡਰਨ ਸਟਾਈਲ 'ਚ ਹਨ ਜਾਂ ਟਰੈਡੀਸ਼ਨਲ ਸਟਾਈਲ 'ਚ ਹਨ, ਫੈਬਰਿਕ ਵੀ ਬਹੁਤ ਵਿਕਦੀ ਹੈ। ਔਰ ਜਿਹੜੀ ਚੁੰਨੀ ਔਰ ਤਿੰਨ ਪੀਸ ਵਿੱਚ ਡਿਫਰੈਂਟ ਪੈਂਟ ਸਟਾਈਲ, ਸਲਵਾਰ ਕਮੀਜ਼, ਸਲਵਾਰ, ਕਈ ਤਰ੍ਹਾਂ ਦੇ ਜਿਹੜੀ ਉਹਨਾਂ ਦੀ ਕਾਟਨ ਦੀਆਂ ਫੈਬਰਿਕਸ ਵੀ ਹਨ, ਸੂਟ ਵੀ ਹਨ, ਰੈਡੀਮੇਡ ਸੂਟ ਵੀ ਹਨ, ਔਰ ਉਹਨਾਂ ਦੀਆਂ ਬੈੱਡ ਸ਼ੀਟ, ਬੈੱਡ ਕਵਰ ਆਦਿ ਆਦਿ ਸਾਰੀ ਦੁਨੀਆ ਵਿੱਚ ਐਕਸਪੋਰਟ ਹੁੰਦੇ ਨੇ। ਇੰਡੀਆ 'ਚ ਵੀ ਉਹਨਾਂ ਦਾ ਇੱਕ ਪਾਕਿਸਤਾਨੀ ਸਟੋਰ ਦਿੱਲੀ 'ਚ ਹੈ। ਸੋ ਪੰਜਾਬ ਤੋਂ ਜਿਹੜੇ ਸਟਾਰ ਰੀਪਰ, ਉਹ ਛੋਟੇ ਛੋਟੇ ਯੂਨਿਟ ਹਨ, ਉਹ ਬੰਦ ਹੋ ਜਾਏਗਾ, ਉਹ ਅਫੈਕਟ ਹੋ ਜਾਣਗੇ। ਸੋ ਇਸ ਪ੍ਰਕਾਰ ਪੰਜਾਬ ਦਾ ਵੀ ਲੜਾਈ ਲੱਗੇ ਜਾਂ ਨਾ ਲੱਗੇ, ਪਰ ਪੰਜਾਬ ਦਾ ਨੁਕਸਾਨ ਪਹਿਲੇ ਸ਼ੁਰੂ ਹੋ ਗਿਆ ਔਰ ਪੰਜਾਬ ਦੇ ਲੋਕਾਂ ਨੂੰ ਇਹਦੀ ਤਕਲੀਫ ਸਹਿਣੀ ਪੈ ਰਹੀ ਹੈ। ਸੋ ਇਹ ਸੀ ਅੱਜ ਦੀ ਚਰਚਾ, ਜਿਸ ਰਾਹੀਂ ਆਪ ਨੂੰ ਸੁਚੇਤ ਕੀਤਾ ਗਿਆ ਤੱਥ ਦੇ ਕੇ ਕਿ ਪੰਜਾਬ ਨਾਲ ਧੱਕਿਆਂ ਤੋਂ ਧੱਕਾ ਤੇ ਉਸ ਤੋਂ ਵੱਡਾ ਧੱਕਾ ਕਿ ਜਿਹੜਾ ਦਸ ਬਿਲੀਅਨ ਡਾਲਰ ਦਾ ਵਪਾਰ ਹੈ, ਉਹ ਤਾਂ ਕਰਦੇ ਹਨ ਗੁਜਰਾਤੀ ਮਾਰਵਾੜੀ ਵਾਇਆ ਬੰਬੇ, ਔਰ ਉਹ ਧੋਖੇ ਨਾਲ ਸਮਾਨ ਭੇਜਦੇ ਪਾਕਿਸਤਾਨ ਹਨ, ਪਰ ਉਹ ਦੱਸਦੇ ਨੇ ਕਿ ਵੀ ਇਹ ਅਸੀਂ ਸਿੰਗਾਪੁਰ ਭੇਜ ਰਹੇ ਹਾਂ, ਅਸੀਂ ਦੁਬਈ ਭੇਜ ਰਹੇ ਹਾਂ, ਅਸੀਂ ਕੋਲੰਬੋ। ਔਰ ਮੈਂ ਤੁਹਾਨੂੰ ਇਹ ਸਪਸ਼ਟ ਦੱਸ ਦਿਆਂ ਕਿ ਜਿਨ੍ਹਾਂ ਫਰਮਾਂ ਨਾਲ ਉਹ ਡੀਲ ਕਰਦੇ ਨੇ, ਉਹ ਪਾਕਿਸਤਾਨੀਆਂ ਨੇ ਦੁਬਈ ਵਿੱਚ, ਕੋਲੰਬੋ ਵਿੱਚ ਤੇ ਸਿੰਗਾਪੁਰ ਵਿੱਚ ਆਪਣੀਆਂ ਖੋਲ੍ਹੀਆਂ ਹੋਈਆਂ। ਉਹ ਤਾਂ ਸਿਰਫ ਕਾਗਜ਼ਾਂ ਤੇ ਬਿੱਲਾਂ ਦਾ ਆਦਾਨ ਪ੍ਰਦਾਨ ਹੁੰਦਾ, ਮਾਲ ਸਿੱਧਾ ਜਾਂਦਾ ਉੱਥੋਂ, ਸ਼ਿਪਮੈਂਟ ਜਿਹੜੀ ਹੈ ਸ਼ਿਫਟ ਹੋ ਜਾਂਦੀ ਹੈ ਕਰਾਚੀ ਲਈ। ਜਿਹੜੇ ਬੇੜੇ ਵੱਡੇ ਵੱਡੇ ਕਾਰਗੋ ਲੈ ਕੇ ਜਾਂਦੇ ਨੇ ਕਰਾਚੀ, ਉਹਨਾਂ ਵਿੱਚ ਸ਼ਿਫਟ ਹੋ ਜਾਂਦੀ ਹੈ, ਚਾਹੇ ਉਹ ਸ੍ਰੀਲੰਕਾ ਹੋਵੇ, ਚਾਹੇ ਉਹ ਸਿੰਗਾਪੁਰ ਹੋਵੇ, ਤੇ ਕੋਲੰਬੋ ਦੀ ਪੋਰਟ ਯੂਜ਼ ਕੀਤੀ ਜਾਂਦੀ ਸ੍ਰੀਲੰਕਾ ਚੋਂ, ਤੇ ਚਾਹੇ ਉਹ ਦੁਬਈ ਹੋਵੇ। ਸੋ ਦੁਬਈ ਵਿੱਚ ਬੜੀ ਬੜੀ ਦੁਨੀਆ ਦਾ ਮਾਲ ਆਉਂਦਾ, ਉਹਨਾਂ ਦੀਆਂ ਪੋਰਟ, ਡੀਪ ਪੋਰਟ ਵੀ ਬੜੀਆਂ ਵਧੀਆ ਤੇ ਦੂਸਰੀਆਂ ਵੀ। ਸੋ ਇਹ ਸੀ ਅੱਜ ਦੀ ਚਰਚਾ, ਜਿਸ ਤਰ੍ਹਾਂ ਹੀ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਵੀ ਸਿਰਫ ਇਸ ਨੂੰ ਅਟਾਰੀ ਵਾਲੇ ਰਸਤੇ ਨੂੰ, ਗੇਟ ਨੂੰ ਤਾਲਾ ਲਾਉਣ ਨਾਲ ਤੇ ਨੁਕਸਾਨ ਹੋਣਾ ਹੀ ਹੈ, ਪਰ ਇਸ ਤੋਂ ਵੱਡਾ ਨੁਕਸਾਨ ਸਾਨੂੰ ਪਹਿਲੇ ਵੀ ਹੋ ਰਿਹਾ। ਪਰ ਸਾਡੇ ਜਿਹੜੇ ਜਿਨ੍ਹਾਂ ਨੂੰ ਵਿਸ਼ਵਾਸਘਾਤੀ ਲੀਡਰ ਹਨ, ਜਿਨ੍ਹਾਂ ਨੇ ਇੱਕ ਚਿੱਠੀ ਤੱਕ ਨਹੀਂ ਲਿਖੀ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਹੈ ਚੀਫ ਮਿਨਿਸਟਰ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਹੈ, ਜਾਂ ਹੁਣ ਦੇ ਮੰਤਰੀ ਜਿਹੜੇ ਭਗਵੰਤ ਸਿੰਘ ਮਾਨ ਹਨ ਜਾਂ ਹੋਰ ਵੀ ਜਿਹੜੇ ਬਣੇ, ਕਦੀ ਕਿਸੇ ਨੇ ਚਿੱਠੀ ਨਹੀਂ ਲਿਖੀ, ਕੋਈ ਕੋਰਸਪੋਂਡੈਂਟ ਨਹੀਂ ਕੀਤੀ ਕਿ ਭਾਈ ਇਹ ਵਪਾਰ ਇੱਧਰੋਂ ਹੋਣਾ ਚਾਹੀਦਾ, ਇਹ ਚੈੱਕ ਪੋਸਟ ਜਿਹੜੀ ਹੈ ਇਸ ਨੂੰ ਇੰਟਰਨੈਸ਼ਨਲ ਵਪਾਰ ਜਿਹੜਾ ਲਈ ਖੋਲ੍ਹੋ, ਕਿਉਂਕਿ ਜੇਕਰ ਇੱਧਰੋਂ ਦੀ ਵਪਾਰ ਹੋਏਗਾ ਤਾਂ ਤੁਸੀਂ ਮਿਡਲ ਈਸਟ, ਕਜ਼ਾਕਿਸਤਾਨ, ਦਾਗਿਸਤਾਨ, ਉਹਨਾਂ ਮੁਲਕਾਂ 'ਚ ਵੀ ਸਮਾਨ ਸਿੱਧਾ ਬਾਈ ਰੋਡ ਭੇਜ ਸਕੋਗੇ, ਕਿਉਂਕਿ ਜਿਹੜੀਆਂ ਪਾਕਿਸਤਾਨ ਨੇ ਮੋਟਰਵੇ ਬਣਾਏ ਨੇ ਬੜੇ ਇੰਟਰਨੈਸ਼ਨਲ ਸਟੈਂਡਰਡ ਦੇ। ਅੱਗੇ ਉਹਨਾਂ ਦੇ ਅੱਠ ਮੋਟਰਵੇ ਸੀਗੇ ਜਿਹੜੇ ਕਿ ਇੰਟਰਸਿਟੀ ਕਨੈਕਟਡ ਸੀਗੇ, ਹੁਣ ਤਾਂ ਉਹਨਾਂ ਨੇ ਗਿਣਤੀ ਅੱਠ ਤੋਂ ਵੀ ਵੱਧ ਹੋ ਗਈ ਹੈ। ਔਰ ਅਫਗਾਨਿਸਤਾਨ ਤੋਂ ਈਰਾਨ ਦੇ ਬਾਰਡਰ ਤੱਕ ਜਿਹੜੀ ਇੰਟਰਨੈਸ਼ਨਲ ਸਟੈਂਡਰਡ ਦੀ ਰੋਡ ਇੰਡੀਆ ਨੇ ਬਣਾ ਕੇ ਦਿੱਤੀ ਹੈ ਅਫਗਾਨਿਸਤਾਨ ਨੂੰ ਕਾਬਲ ਤੋਂ, ਔਰ ਉਹਨਾਂ ਨੇ ਇੱਕ ਪੋਰਟ ਵੀ ਬਣਾ ਕੇ ਦਿੱਤੀ ਹੈ ਈਰਾਨ ਨੂੰ, ਜਿਸ ਰਾਹੀਂ ਉਹ ਕਣਕ ਵਗੈਰਾ ਭੇਜਣ ਲਈ ਇੰਡੀਆ ਨੇ ਕੁਝ ਪ੍ਰਬੰਧ ਕੀਤੇ ਨੇ ਅਤੇ ਉਸ ਪੋਰਟ ਰਾਹੀਂ ਅਫਗਾਨਿਸਤਾਨ ਜਾਂ ਹੋਰ ਮੁਲਕਾਂ ਨੂੰ ਸਮਾਨ ਭੇਜਣ ਦਾ ਵੀ ਜੋ ਸਿਸਟਮ ਬਣਾਇਆ, ਪਰ ਉਹ ਹਲੇ ਤੱਕ ਚੱਲਿਆ ਨਹੀਂ। ਸੋ ਅਸੀਂ ਦੇਖਦੇ ਹਾਂ ਇਹ ਕਦੋਂ ਚਾਲੂ ਹੁੰਦਾ। ਉਹ ਇਸ ਚਰਚਾ ਨੂੰ ਮੈਂ ਇੱਥੇ ਸਮਾਪਤ ਕਰਦਾ। ਉਮੀਦ ਕਰਦਾ ਇਹ ਚਰਚਾ ਤੁਹਾਨੂੰ ਪਸੰਦ ਆਏਗੀ। ਤੁਸੀਂ ਆਪਣੇ ਮਿੱਤਰਾਂ ਸੰਬੰਧੀਆਂ ਨਾਲ ਇਸ ਨੂੰ ਸਾਂਝੀ ਕਰੋ ਔਰ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਸਾਡੇ ਚੈਨਲ ਦੀ ਤੁਸੀਂ ਮਦਦ ਕਰੋ, ਉਹਦੇ ਵਿੱਚ ਤੁਸੀਂ ਸਹਿਯੋਗ ਦਿਓ ਕਿ ਸਾਡੇ ਸਬਸਕ੍ਰਾਈਬਰ ਜਿਹੜੇ ਨੇ ਉਹ ਤੁਸੀਂ ਆਪ ਵੀ ਬਣੋ ਅਤੇ ਆਪਣੇ ਮਿੱਤਰਾਂ, ਰਿਸ਼ਤੇਦਾਰਾਂ, ਦੋਸਤਾਂ ਅਤੇ ਹੋਰ ਆਪਣੇ ਪ੍ਰੇਮੀਆਂ ਨੂੰ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਪ੍ਰੇਰਿਤ ਕਰੋ। ਧੰਨਵਾਦ। ਫਿਰ ਆਵਾਂਗੇ ਇੱਕ ਹੋਰ ਮਹੱਤਵਪੂਰਨ ਮੁੱਦੇ ਤੇ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ Chanchal Manohar Singh ਨੂੰ ਆਗਿਆ ਦਿਓ। ਸਤਿ ਸ੍ਰੀ ਅਕਾਲ।